ਹੈਲੋ ਬੱਚੋ, ਅੱਜ ਅਸੀਂ ਕਰਾਂਗੇ ਬੋਲੀ ਜਾਂ ਭਾਸ਼ਾ ਦੀ ਪਰਿਭਾਸ਼ਾ ਤੇ ਉਸ ਦੀਆਂ ਕਿਸਮਾਂ ਬਾਰੇ, ਠੀਕ ਹੈ? ਤਾਂ ਚਲੋ ਫਿਰ ਦੇਖਦੇ ਹਾਂ ਬੋਲੀ ਕਿਹਨੂੰ ਕਹਿੰਦੇ ਆ। ਬੋਲੀ ਜਾਂ ਭਾਸ਼ਾ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਭਾਵ ਜਾਂ ਗੱਲਬਾਤ ਦੂਜਿਆਂ ਤੱਕ ਮੂੰਹੋਂ ਬੋਲ ਕੇ ਜਾਂ ਲਿਖ ਕੇ ਪਹੁੰਚਾਉਂਦਾ ਹੈ। ਠੀਕ ਹੈ, ਲੱਗੀ ਸਮਝ? ਸਮਝਾਈਏ ਕਿ ਬੋਲੀ ਕੀ ਹੁੰਦੀ ਹੈ। ਕਹਿੰਦੇ ਜਿਹੜਾ ਉਹ ਅਸੀਂ ਬੋਲਦੇ ਹਾਂ ਨਾ, ਅਸੀਂ ਕੋਈ ਗੱਲ ਕਰਦੇ ਹਾਂ, ਤਾਂ ਅਸੀਂ ਆਪਣੀ ਗੱਲ ਨੂੰ ਕਿੱਦਾਂ ਸਮਝਾਉਂਦੇ, ਦੂਸਰੇ ਤੱਕ ਕਿੱਦਾਂ ਪਹੁੰਚਾਉਂਦੇ ਹਾਂ, ਠੀਕ ਹੈ? ਆਪਣੇ ਮਨ ਦੇ ਭਾਵ, ਜਿੱਦਾਂ ਸਾਡੇ ਕੋਈ ਮਨ ਦੇ ਵਿੱਚ ਗੱਲ ਹੁੰਦੀ ਹੈ, ਹੈ ਨਾ, ਉਹਨੂੰ ਅਸੀਂ ਕਿੱਦਾਂ ਅਗਲੇ ਦੇ ਸਾਹਮਣੇ ਪੇਸ਼ ਕਰਦੇ ਹਾਂ, ਠੀਕ ਹੈ? ਜਾਂ ਅਸੀਂ ਬੋਲ ਕੇ ਕਰਦੇ ਹਾਂ ਅਤੇ ਜਾਂ ਅਸੀਂ ਲਿਖ ਕੇ ਪਹੁੰਚਾਉਂਦੇ ਹਾਂ, ਠੀਕ ਹੈ? ਦੋ ਤਰੀਕੇ ਹੁੰਦੇ ਆ, ਉਹਨੂੰ ਕਹਿੰਦੇ ਆ ਬੋਲੀ, ਠੀਕ ਹੈ? ਹੁਣ ਅੱਗੇ ਅਸੀਂ ਕਰਾਂਗੇ ਬੋਲੀ ਦੀਆਂ ਕਿਸਮਾਂ। ਬੋਲੀ ਦੀਆਂ ਕਿਸਮਾਂ ਕਿਹੜੀ ਕਿਹੜੀਆਂ ਆ? ਬੋਲੀ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਠੀਕ ਹੈ? ਕਿਹੜੀਆਂ ਕਿਸਮਾਂ ਹੁੰਦੀਆਂ? ਦੋ ਕਿਸਮਾਂ। ਨੰਬਰ ਇੱਕ ਹੈਗੀ ਆ ਬੋਲਚਾਲ ਦੀ ਬੋਲੀ ਅਤੇ ਨੰਬਰ ਦੋ ਕਿਹੜੀ ਆ? ਲਿਖਤੀ ਬੋਲੀ, ਠੀਕ ਹੈ? ਤੋਂ ਪਹਿਲੇ ਨੰਬਰ 'ਤੇ ਅਸੀਂ ਕਰਦੇ ਹਾਂ ਬੋਲਚਾਲ ਦੀ ਬੋਲੀ ਕਿਹੜੀ ਹੁੰਦੀ ਹੈ, ਠੀਕ ਹੈ? ਜਿਸ ਸਾਧਨ ਰਾਹੀਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਬੋਲ ਕੇ ਦੂਸਰਿਆਂ ਨੂੰ ਦੱਸਦੇ ਹਾਂ, ਉਸ ਨੂੰ ਬੋਲਚਾਲ ਦੀ ਬੋਲੀ ਕਿਹਾ ਜਾਂਦਾ ਹੈ। ਠੀਕ ਹੈ? ਜਦੋਂ ਤੁਸੀਂ ਆਪਣੀ ਗੱਲ ਨੂੰ ਬੋਲ ਕੇ ਦੱਸਦੇ ਆ ਨਾ ਵੀ ਸਾਡੇ ਮਨ ਦੇ ਵਿੱਚ ਕੀ ਆ ਜਾਂ ਕੁਛ ਵੀ ਆ ਨਾ, ਆਪਣੀ ਗੱਲ ਨੂੰ ਬੋਲਦੇ ਆ, ਤਾਂ ਫਿਰ ਉਹ ਸਾਡੀ ਬੋਲਚਾਲ ਦੀ ਬੋਲੀ ਹੁੰਦੀ ਹੈ, ਠੀਕ ਹੈ? ਜਿਵੇਂ ਹੇਠਾਂ ਦਿੱਤੇ ਚਿੱਤਰ ਵਿੱਚ ਇੱਕ ਕੁੜੀ ਆਪਣੇ ਮੁੰਡੇ ਆਪਣੇ ਇੱਕ ਕੁੜੀ ਅਤੇ ਮੁੰਡੇ ਵਿਚਕਾਰ ਹੋਈ ਗੱਲਬਾਤ, ਆਪਸੀ ਗੱਲਬਾਤ ਨੂੰ ਦਰਸਾਇਆ ਗਿਆ ਹੈ। ਇਹ ਬੋਲਚਾਲ ਦੀ ਬੋਲੀ ਦੀ ਉਦਾਹਰਣ ਹੈ। ਚਲੋ ਫਿਰ ਦੇਖਦੇ ਹਾਂ ਕਿੱਦਾਂ ਕਿੱਦਾਂ ਕੁੜੀ ਕਹਿੰਦੀ ਹੈ, ਮਨਪ੍ਰੀਤ, ਕੀ ਮੇਰੀ ਪੰਜਾਬੀ ਦੀ ਕਿਤਾਬ ਤੇਰੇ ਕੋਲ ਹੈ? ਉਹ ਕੀ ਜਵਾਬ ਦਿੰਦਾ ਆਪਣੀ ਬੋਲ ਬੋਲੀ ਦੇ ਵਿੱਚ? ਨਹੀਂ ਪਿੰਕੀ, ਮੇਰੇ ਕੋਲ ਨਹੀਂ ਹੈ। ਠੀਕ ਹੈ? ਇਹਨਾਂ ਨੇ ਆਪਸ ਵਿੱਚ ਗੱਲਬਾਤ ਕਰਕੇ ਇੱਕ ਦੂਏ ਨੂੰ ਜਵਾਬ ਦਿੱਤਾ, ਠੀਕ ਹੈ? ਇਹ ਕਿਹੜੀ ਬੋਲੀ ਹੋਈ? ਬੋਲਚਾਲ ਦੀ, ਠੀਕ ਹੈ? ਅੱਗੇ ਅਸੀਂ ਪੜਾਂਗੇ ਲਿਖਤੀ ਬੋਲੀ। ਲਿਖਤੀ ਬੋਲੀ ਰਾਹੀਂ ਅਸੀਂ ਆਪਣੇ ਮਨ ਦੇ ਵਿਚਾਰਾਂ ਦਾ ਆਦਾਨ ਪ੍ਰਦਾਨ ਲਿਖ ਕੇ ਕਰਦੇ ਹਾਂ।
ਇਹ ਲਿਖਤੀ ਬੋਲੀ ਅਖਵਾਉਂਦੀ ਹੈ। ਇਹ ਬੋਲੀ ਬਹੁਤ ਸ਼ੁੱਧ ਹੁੰਦੀ ਹੈ। ਠੀਕ ਹੈ। ਇਸ ਬੋਲੀ ਵਿੱਚ ਰਸਾਲੇ, ਕਿਤਾਬਾਂ, ਅਖਬਾਰਾਂ ਅਤੇ ਪੱਤਰ ਆਦਿ ਲਿਖੇ ਜਾਂਦੇ ਹਨ। ਠੀਕ ਹੈ। ਜਿਵੇਂ ਅੱਗੇ ਦਿੱਤੇ ਚਿੱਤਰ ਵਿੱਚ ਵੇਖਦੇ ਹਾਂ ਕਿ ਮੁੰਡਾ ਆਪਣੇ ਮਨ ਦੇ ਵਿਚਾਰ ਚਿੱਠੀ ਵਿੱਚ ਲਿਖ ਰਿਹਾ ਹੈ। ਇਹ ਲਿਖਤੀ ਬੋਲੀ ਅਖਵਾਉਂਦੀ ਹੈ। ਚਲੋ ਅਸੀਂ ਦੇਖਦੇ ਹਾਂ ਕਿ ਕਿੱਦਾਂ ਇਹਨਾਂ ਨੇ ਇਹ ਲਿਖ ਕੇ ਦੱਸਿਆ ਆ। ਠੀਕ ਹੈ। ਆਹ ਦੇਖੋ, ਪਿਕਚਰ ਹੈ ਦਿੱਤੀ ਉਹ, ਇਹਦੇ ਵਿੱਚ ਮੁੰਡਾ ਆਪਣੇ ਵਿਚਾਰ ਲਿਖ ਕੇ ਦੱਸ ਰਿਹਾ ਆ। ਠੀਕ ਹੈ। ਇਹਦਾ ਮਤਲਬ ਇਹ ਕੀ ਹੈ? ਲਿਖਤੀ ਬੋਲੀ ਦਾ ਪ੍ਰਯੋਗ ਕਰ ਰਿਹਾ ਹੈ। ਠੀਕ ਹੈ। ਤੇ ਦੂਸਰੀ ਉਦਾਹਰਨ ਇਹ ਹੈ ਕਿ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਚਿੱਠੀਆਂ ਲਿਖਦੇ ਸੀਗੇ, ਤਾਂ ਉਹ ਵੀ ਇੱਕ ਲਿਖਤੀ ਬੋਲੀ ਵਾਲਾ, ਠੀਕ ਹੈ, ਮਾਧਿਅਮ ਸੀਗਾ। ਲੱਗੀ ਸਮਝ ਤੁਹਾਨੂੰ? ਠੀਕ ਹੈ। ਇਹ ਸਾਡੀ ਦੋ ਕਿਸਮ ਦੀ ਬੋਲੀ ਹੋ ਗਈ ਤੇ ਬੋਲੀ ਦੀ ਪਰਿਭਾਸ਼ਾ ਤੇ ਬੋਲੀ ਦੀਆਂ ਕਿਸਮਾਂ ਹੋ ਗਈਆਂ। ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰਨਾ ਹੈ। ਠੀਕ ਹੈ। ਓਕੇ, ਨੈਕਸਟ ਅਸੀਂ ਉਪਭਾਸ਼ਾ ਜਾਂ ਕੁਝ ਹੋਰ ਗ੍ਰਾਮਰ ਦਾ ਕਰਾਂਗੇ। Okay, bye.